ਹਾਂਜੀ, ਰਾਮ ਰਾਮ ਜੀ। ਅੱਜ ਮੈਂ ਤੁਹਾਨੂੰ ਲੱਗੀ ਹਾਂ ਜੀ ਫ਼ਰਾਕ ਸੂਟ ਦੀ ਕਟਿੰਗ ਕਰਨੀ ਦੱਸਣ। ਉਹਦੇ ਲਈ ਜੀ ਦੇਖੋ, ਪਹਿਲਾਂ ਮੇਰੇ ਕੋਲੇ ਹੈ ਨਾ ਨਾਪ ਹੈਗਾ, ਸੋ ਮੈਂ ਨਾਪ ਤੋਂ ਪਹਿਲਾਂ ਤੁਹਾਨੂੰ ਮੈਜਰਮੈਂਟ ਲੈਣਾ ਦੱਸੂੰਗੀ। ਜੇ ਤੁਹਾਡੇ ਕੋਲ ਨਾਪ ਨਹੀਂ ਹੁੰਦਾ ਤਾਂ ਆਪਾਂ ਉਹਦਾ ਆਪਾਂ ਫ਼ਰਾਕ ਸੂਟ ਦਾ ਨਾਪ ਕਿਵੇਂ ਲੈਣਾ ਹੈ ਨਾ, ਕਿ ਕਸਟਮਰ ਤੇ ਕਿੱਦਾਂ ਲੈਣਾ, ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ, ਤਾਂ ਤੁਹਾਨੂੰ ਫਿਰ ਮੈਂ ਨੈਕਸਟ ਵੀਡੀਓ ਦੇ ਵਿੱਚ ਉਹ ਵੀ ਜ਼ਰੂਰ ਦੱਸੂੰਗੀ। ਸੋ ਦੇਖੋ, ਮੈਂ ਮੇਰੇ ਕੋਲ ਨਾਪ ਹੈਗਾ ਤਾਂ ਮੈਂ ਲੈ ਰਹੀ ਹਾਂ ਜੀ ਸਾਰਿਆਂ ਨਾਲੋਂ ਪਹਿਲਾਂ ਬਾਡੀ ਦਾ ਨਾਪ। ਜਿਵੇਂ ਕਿ ਮੇਰੇ ਕੋਲ ਬਾਡੀ ਹੈਗੀ ਹੈ ਜੀ ਚੌਦਾਂ ਇੰਚ ਤਿਆਰ ਹੈ ਜੀ ਲੰਬਾਈ, ਤੇ ਫਿਰ ਆਪਾਂ ਲਵਾਂਗੇ ਬਰੈਸਟ ਦਾ। ਇੱਥੋਂ ਆਪਾਂ ਬਰੈਸਟ ਦੇ ਅਕੋਰਡਿੰਗ ਹੀ ਜਿਹੜੀ ਚੌੜਾਈ ਹੈ ਆਪਣੀ ਬਾਡੀ ਦੀ ਉਤਰੂਗੀ ਜੀ। ਤੇ ਮੈਂ ਦੇਖੋ ਬਰੈਸਟ ਲੈ ਲਈ ਚੌੜਾਈ, ਜਿਵੇਂ ਬਰੈਸਟ ਮੇਰੇ ਕੋਲ ਹੈਗੀ ਆ ਅਠਾਰਾਂ ਤੇ ਲੰਬਾਈ ਹੈਗੀ ਹੈ ਬਾਡੀ ਦੀ ਜੀ ਚੌਦਾਂ ਇੰਚ। ਚੌਦਾਂ ਇੰਚ ਹੈ ਤਾਂ ਆਪਾਂ ਪੰਦਰਾਂ ਇੰਚ ਜਿਹੜੀ ਆਪਾਂ ਕਟਾਈ ਕਰਾਂਗੇ ਲੰਬੀ। ਤੇ ਜੇ ਜਿਹੜੀ ਆਪਣੀ ਬਰੈਸਟ ਹੈ ਜੀ ਅਠਾਰਾਂ ਇੰਚ, ਤਿੰਨ ਇੰਚ ਐਕਸਟਰਾ ਰੱਖ ਕੇ ਇੱਕ ਇੰਚ ਇੱਕ ਇੰਚ ਡਬਲ ਫੋਲਡ। ਦੇਖੋ, ਮੇਰਾ ਇਸ ਤਰ੍ਹਾਂ ਹੀ ਡਬਲ ਫੋਲਡ ਕਰਕੇ ਕੱਪੜਾ ਜਿਹੜਾ ਪੂਰਾ ਆ ਰਿਹਾ ਸੀ। ਸੋ ਮੈਂਨੇ ਇਸੇ ਤਰ੍ਹਾਂ ਹੀ ਫੋਲਡ ਕਰਕੇ ਜਿਹੜਾ ਜੀ ਆਪਣਾ ਕੱਪੜਾ ਤੁਸੀਂ ਦੇਖ ਸਕਦੇ ਹੋ ਮੈਂਨੇ ਧਰਿਆ ਹੋਇਆ, ਤੇ ਇਸੇ ਤਰ੍ਹਾਂ ਹੀ ਜੀ ਡਬਲ ਫੋਲਡ ਕਰਕੇ ਮੈਂਨੇ ਕੱਪੜੇ ਨੂੰ ਜਿਹੜਾ ਵਿਛਾ ਲਿਆ। ਅਦਰਵਾਈਜ਼ ਤੁਸੀਂ ਦੂਸਰੇ ਲੋਟ ਡਬਲ ਫੋਲਡ ਕਰਕੇ ਵੀ ਕੱਪੜੇ ਨੂੰ ਵਿਛਾ ਸਕਦੇ ਹੋ, ਇਹ ਜਿੰਨੀ ਆਪਣੀ ਬਰੈਸਟ ਹੈਗੀ ਉਸ ਤੋਂ ਤਿੰਨ ਇੰਚ ਐਕਸਟਰਾ ਰੱਖ ਕੇ। ਸੋ ਉਸ ਤੋਂ ਪਹਿਲਾਂ ਜੀ ਮੈਂ ਕੱਢੂੰਗੀ ਜੀ ਕੱਪੜੇ ਦਾ ਕਾਨ, ਜਿਹੜਾ ਉੱਪਰੋਂ ਵਧਵਾਂ ਘਟਵਾਂ ਹੁੰਦਾ ਕੱਪੜਾ ਹੈ ਨਾ, ਉਹ ਕੱਢ ਕੇ ਜੀ ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਤੇ ਦੇਖੋ, ਜਦੋਂ ਤੱਕ ਮੇਰੇ ਇਹ ਮੈਂ ਕਟਿੰਗ ਕਰ ਰਹੀ ਹਾਂ ਕਾਨ ਦੀ, ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਜ਼ਰੂਰ ਕਰੋ। ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਮੇਰੀ ਵੀਡੀਓ ਦੇਖਦੇ ਹੋ ਤਾਂ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਕੀ ਤੁਹਾਨੂੰ ਸਮਝ ਵਿੱਚ ਆਉਂਦਾ। ਸੋ ਦੇਖੋ, ਇਹ ਆਪਣੀ ਕਾਨ ਦੀ ਜਿਹੜੀ ਕਟਿੰਗ ਹੈ ਜੀ ਹੋ ਚੁੱਕੀ ਆ। ਹੁਣ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਜੀ ਆਪਣੀ ਬਾਡੀ ਦੀ ਲੰਬਾਈ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੇਰੀ ਚੌਦਾਂ ਇੰਚ ਲੰਬਾਈ ਹੈ, ਤਾਂ ਆਪਾਂ ਇੱਕ ਇੰਚ ਐਕਸਟਰਾ ਰੱਖਾਂਗੇ ਇਹਦੇ ਵਿੱਚ, ਪੰਦਰਾਂ ਇੰਚ, ਅੱਧਾ ਇੰਚ ਉੱਪਰ ਸਿਲਾਈ ਦਾ ਤੇ ਅੱਧਾ ਇੰਚ ਨੀਚੇ ਸਿਲਾਈ ਦਾ। ਇਹਦੇ ਵਿੱਚ ਜੀ ਆਮ ਸਿੰਪਲ ਕਮੀਜ਼ ਦੀ ਤਰ੍ਹਾਂ ਵੱਧ ਨਹੀਂ ਰੱਖਿਆ ਜਾਂਦਾ, ਇੱਥੇ ਸਿਰਫ ਇੱਕ ਇੰਚ ਹੀ ਐਕਸਟਰਾ ਰੱਖਿਆ ਜਾਊਗਾ। ਸੋ ਇਸੇ ਤਰ੍ਹਾਂ ਮੈਂ ਪੰਦਰਾਂ ਪੰਦਰਾਂ ਇੰਚ ਤੇ ਦੋ ਨਿਸ਼ਾਨ ਲਗਾ ਲਏ ਜੀ। ਫਿਰ ਮੈਂਨੇ ਸਕੇਲ ਦੀ ਹੈਲਪ ਦੇ ਨਾਲ ਆਪਾਂ ਇਹਨਾਂ ਨੂੰ ਆਪਸ ਦੇ ਵਿੱਚ ਮਿਲਾ ਲਾਂਗੇ। ਮਿਲਾ ਕੇ ਤੇ ਇਹਨੂੰ ਆਪਾਂ ਕਰ ਦਾਂਗੇ ਜੀ ਕਟਿੰਗ। ਇਹਦੇ ਵਿੱਚ ਕੀ ਆਪਣੇ ਮੋਢੇ ਦੀਆਂ ਕਾਟਾਂ ਪੈਣਗੀਆਂ ਜੀ ਇਸ ਦੇ ਉੱਤੇ, ਆਪਣੇ ਮੋਢੇ ਦੀਆਂ ਕਾਟਾਂ, ਉਹ ਮੋਢੇ ਦੀਆਂ ਕਾਟਾਂ ਹੈ ਨਾ, ਤੁਹਾਨੂੰ ਮੈਂ ਵੈਸੇ ਤਾਂ ਆਲਰੇਡੀ ਪਹਿਲਾਂ ਵੀਡੀਓ ਪਾਈ ਹੋਈ ਹੈ, ਤੁਸੀਂ ਮੇਰੀ ਵੀਡੀਓ ਨੂੰ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ। ਜੋ ਕੁਝ ਨਾ ਸਮਝ ਦੇ ਵਿੱਚ ਆਵੇ ਕਿ ਆਪਾਂ ਫਰੋਕ ਦੇ ਉੱਤੇ ਆਪਾਂ ਕਿਵੇਂ ਕਰਨੀ ਆ ਹੈ ਨਾ, ਸੋ ਤੁਸੀਂ ਉਹ ਵੀ ਮੈਨੂੰ ਦੱਸ ਸਕਦੇ ਹੋ। ਸੋ ਮੈਂਨੇ ਇਹ ਬਾਡੀ ਹੈ ਜਿਹੜੀ ਜੀ ਉਤਾਰ ਲਈ ਆ। ਹੁਣ ਆਪਾਂ ਦੇਖਾਂਗੇ ਜੀ ਨੀਚੇ ਆਪਣੀ ਫਰੋਕ ਦੀ ਜਿਹੜੀ ਟੋਟਲ ਲੰਬਾਈ ਆ ਉਹ ਕਿੰਨੀ ਹੈ। ਜਿਵੇਂ ਕਿ ਮੇਰੇ ਕੋਲ ਤਾਂ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਕਸਟਮਰ ਦੀ ਮੇਰੇ ਕੋਲ ਫਰੋਕ ਦਾ ਨਾਪ ਹੈਗਾ। ਜੇ ਕਸਟਮਰ ਦੀ ਤੁਸੀਂ ਆਪਣੇ ਖੁਦ ਤੇ ਵੀ ਮੈਜਰਮੈਂਟ ਲੈ ਸਕਦੇ ਹੋ ਕਸਟਮਰ ਤੇ ਕਿ ਉਹਨਾਂ ਨੇ ਕਿੰਨੀ ਲੰਬਾਈ ਆਪਣੀ ਰੱਖਣੀ ਆ ਫਰੋਕ ਦੀ, ਤੇ ਉਸ ਅਕੋਰਡਿੰਗ ਜੀ ਆਪਾਂ ਮਤਲਬ ਕਿ ਨੀਚੇ ਵਾਲੀ ਫਰੋਕ ਨਾਲੋਂ ਆਪਾਂ ਬਾਡੀ ਦੀ ਲੰਬਾਈ ਮਾਈਨਸ ਕਰਕੇ ਜੀ, ਤੇ ਬਾਕੀ ਦਾ ਆਪਾਂ ਤਿੰਨ ਇੰਚ ਢਾਈ ਇੰਚ ਆਪਾਂ ਫੋਲਡ ਦਾ ਤੇ ਸਿਲਾਈ ਦਾ ਰੱਖ ਕੇ ਆਪਾਂ ਉਸ ਤਰ੍ਹਾਂ ਫਰੋਕ ਦਾ ਜਿਹੜਾ ਕੱਪੜਾ ਜੀ ਉਤਾਰ ਲਾਂਗੇ। ਤੇ ਆਪਾਂ ਫਰੋਕ ਦੀ ਨੀਚੇ ਚੌੜਾਈ ਵੀ ਦੇਖਾਂਗੇ ਕਿੰਨੀ ਇਹਨਾਂ ਦੀ ਤਿਆਰ ਆ ਕਸਟਮਰ ਦੀ। ਤੇ ਜੇ ਨਹੀਂ ਤੁਹਾਡੇ ਕੋਲੇ ਕਸਟਮਰ ਦੀ ਹੈ ਨਾ ਫਰੋਕ ਹੈਗੀ, ਨਾਪ ਨਹੀਂ ਹੈਗਾ, ਸੋ ਆਪਾਂ ਉਹ ਕਿਸ ਤਰ੍ਹਾਂ ਰੱਖਣੀ, ਆਪਾਂ ਫਰੋਕ ਦੀ ਚੌੜਾਈ ਕਿੰਨੀ ਆਪਾਂ ਵੱਧ ਲੈਣੀ ਆ ਮਿਨੀਮਮ ਹੈ ਨਾ ਕਿ ਕਸਟਮਰ ਦੀ, ਉਹ ਵੀ ਤੁਹਾਨੂੰ ਮੈਂ ਦੱਸੂੰਗੀ। ਉਹ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ, ਫਿਰ ਮੈਂ ਤੁਹਾਨੂੰ ਫੁੱਲ ਫਰੋਕ ਦਾ ਕਸਟਮਰ ਦੇ ਉੱਤੇ ਨਾਪ ਕਿਵੇਂ ਲੈਣਾ, ਉਹ ਤੁਹਾਨੂੰ ਸਿਖਾਉਂਗੀ ਜੀ। ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਇਸ ਤਰ੍ਹਾਂ ਜੀ ਮੇਰਾ ਜਿਹੜਾ ਸੀਗਾ ਫਰੋਕ ਦੀ ਪੂਰੀ ਦੀ ਪੂਰੀ ਜਿਹੜੀ ਆਪਣੀ ਕੱਪੜੇ ਦੀ ਚੌੜਾਈ ਹੁੰਦੀ ਹੈ, ਪੂਰੀ ਉਨੀ ਹੀ ਸੀਗੀ। ਸੋ ਮੈਂਨੇ ਇਸੇ ਤਰ੍ਹਾਂ ਜੀ ਡਬਲ ਫੋਲਡ ਕਰ ਲਿਆ। ਜਿੰਨੀ ਆਪਣੀ ਲੰਬਾਈ ਸੀ ਫਰੋਕ ਦੀ, ਉਦੋਂ ਢਾਈ ਇੰਚ ਐਕਸਟਰਾ ਰੱਖ ਕੇ ਸੋ ਮੈਂਨੇ ਇਹ ਕਰ ਲਿਆ ਜੀ, ਕਿਉਂਕਿ ਦੇਖੋ ਨੀਚੇ ਫੋਲਡ ਵੀ ਹੋਊਗਾ ਤੇ ਅੱਧਾ ਇੰਚ ਆਪਣੇ ਜਿਹੜਾ ਸਲਾਈਆਂ ਦਾ ਵੀ ਆਊਗਾ। ਫੋਲਡ ਕਰਕੇ ਸੈੱਟ ਕਰਕੇ ਮੈਂਨੇ ਕੱਪੜੇ ਨੂੰ ਵਿਛਾ ਲਿਆ। ਇਸੇ ਤਰ੍ਹਾਂ ਇਹਨੂੰ ਮੈਂ ਕੱਪੜੇ ਨੂੰ ਹੈ ਜੀ ਜਿਹੜਾ ਕੱਟ ਦੂੰਗੀ ਸਾਰੇ ਨੂੰ, ਤੁਸੀਂ ਦੇਖ ਸਕਦੇ ਹੋ ਜੀ। ਦੇਖੋ ਜੀ, ਹੁਣ ਮੈਂ ਲੱਗੀ ਹਾਂ ਕੱਟਣ ਇਹ। ਦੇਖੋ ਜੀ, ਹੁਣ ਅੱਗੇ ਦਾ ਬਾਕੀ ਦਾ ਕੱਪੜਾ ਹੈ ਨਾ, ਅੱਗੇ ਫੋਲਡ ਕਰਕੇ ਅੱਗੇ ਦੁਬਾਰਾ ਸੈੱਟ ਕਰਕੇ ਫਿਰ ਉਹ ਕਰੂੰਗੀ, ਕਿਉਂਕਿ ਕੱਪੜਾ ਜ਼ਿਆਦਾ ਚੌੜਾ ਸੀ ਤਾਂ ਟੇਬਲ ਥੋੜ੍ਹਾ ਜਿਹਾ ਛੋਟਾ ਸੀ। ਸੋ ਇਸ ਕਰਕੇ ਇਹਨੂੰ ਮੈਂ ਇਸ ਤਰ੍ਹਾਂ ਕਰ ਲਿਆ। ਜਾਂ ਤੁਸੀਂ ਡਬਲ ਫੋਲਡ ਇਹਨੂੰ ਚਾਰ ਤਹਿਾਂ ਲਗਾ ਕੇ ਵੀ ਇਹਨੂੰ ਕੱਪੜੇ ਨੂੰ ਜਿਹੜਾ ਕੱਟ ਸਕਦੇ ਹੋ। ਸੋ ਮੈਂਨੇ ਇਸੇ ਤਰ੍ਹਾਂ ਹੀ ਕੱਟ ਲਿਆ। ਤੁਸੀਂ ਚਾਰ ਤਹਿਾਂ ਵੀ ਲਗਾ ਸਕਦੇ ਹੋ ਜਾਂ ਸਿੰਗਲ ਸਿੰਗਲ ਪੀਸ ਵੀ ਹੈ ਜਿਹੜਾ ਕਟਿੰਗ ਕਰ ਸਕਦੇ ਹੋ ਜੀ। ਸੋ ਇਸ ਤਰ੍ਹਾਂ ਜੀ ਆਪਣੀ ਜਿਹੜੀ ਨੀਚੇ ਫਰੋਕ ਦੀ ਹੈ ਕਟਾਈ ਹੋ ਚੁੱਕੀ ਹੈ ਤੇ ਆਪਣੀ ਬਾਡੀ ਦੀ ਵੀ ਕਟਿੰਗ ਹੋ ਚੁੱਕੀ ਆ। ਸੋ ਅੱਗੇ ਆਪਾਂ ਕੱਟਾਂਗੇ ਜੀ ਬਾਹਾਂ ਦਾ ਕੱਪੜਾ, ਕਿਉਂਕਿ ਆਪਣੀ ਬਾਹਾਂ ਦਾ ਵੀ ਆਪਾਂ ਉਤਾਰਨਾ ਜੀ ਹੈ ਨਾ, ਫੇਰ ਹੀ ਫਰੋਕ ਦੀ ਪੂਰੀ ਹੈ ਜਿਹੜੀ ਕੰਪਲੀਟ ਕਟਿੰਗ ਹੋਊਗੀ। ਸੋ ਇਹਨੂੰ ਪਹਿਲਾਂ ਉਸ ਤੋਂ ਪਹਿਲਾਂ ਜੀ ਮੈਂ ਇਹਨੂੰ ਵਿਚਾਲੇ ਤੋਂ ਕੱਟ ਦਾਂਗੇ ਇਹ, ਕਿਉਂਕਿ ਦੋ ਪੀਸ ਪੀਸ ਨੇ ਜੀ, ਇੱਕ ਅੱਗੇ ਵਾਲਾ ਪੀਸ ਹੈ ਤੇ ਇੱਕ ਆਪਣਾ ਹੈਗਾ ਪਿੱਛੇ ਵਾਲਾ ਪੀਸ। ਇਹਨੂੰ ਬੱਚਾ ਵਿੱਚ ਵਿਚਾਲੋਂ ਕੱਟ ਕੇ ਆਪਣੀ ਫਰੋਕ ਹੈ ਜਿਹੜੀ ਰੈਡੀ ਹੋ ਜੂਗੀ ਜੀ। ਠੀਕ ਹੈ ਜੀ, ਇਹ ਆਪਾਂ ਹੁਣ ਵਿਚਾਲੋਂ ਵੀ ਕੱਟ ਲਿਆ। ਹੁਣ ਮੈਂ ਤੁਹਾਨੂੰ ਦੱਸੂੰਗੀ ਕਿ ਆਪਣੀ ਕਿੱਦਾਂ ਆਊਗੀ। ਮੈਂ ਇਹਨੂੰ ਦੇਖੋ ਪਹਿਲਾਂ ਹੋਰ ਵੀ ਇੱਕ ਵਾਰੀ ਫੇਰ ਫੋਲਡ ਕਰ ਲਿਆ, ਯਾਨੀ ਕਿ ਚਾਰ ਤਹਿਾਂ ਹੋ ਗਈਆਂ ਨੇ। ਸੋ ਹੁਣ ਇਹਦੇ ਆਪਾਂ ਇੱਥੇ ਬਲ ਪਾ ਕੇ ਤੁਹਾਨੂੰ ਦੱਸੂੰਗੀ ਕਿ ਆਪਣੇ ਬਲ ਪਾ ਕੇ ਕਿਸ ਤਰ੍ਹਾਂ ਇੱਥੇ ਬਾਡੀ ਆਊਗੀ ਜੀ। ਮੈਂ ਤੁਹਾਨੂੰ ਦਿਖਾਉਂਦੀ ਹੈਗੀ। ਇਹ ਇੱਕ ਵਾਰੀ ਸਿੰਪਲ ਵੈਸੇ ਉਹ ਰੱਖਿਆ ਹੋਇਆ ਤੇ ਬਾਕੀ ਜੇ ਤੁਸੀਂ ਇਹਦੀ ਸਟਿਚਿੰਗ ਵੀ ਦੇਖਣਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਇਹ ਸਟਿਚ ਹੁੰਦੀ ਹੈ ਹਨਾ, ਤੁਸੀਂ ਮੈਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਫਿਰ ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਡੇ ਕੋਲ ਇਹਦੀ ਸਟਿਚਿੰਗ ਵੀ ਲੈ ਕੇ ਆਉਂਗੀ ਜੀ। ਇਹ ਆਪਣੀ ਬਾਡੀ ਦੀ ਤੇ ਨਾਲੇ ਫਰੋਕ ਦੀ ਕਟਿੰਗ ਹੋ ਚੁੱਕੀ ਆ। ਸੋ ਹੁਣ ਅੱਗੇ ਮੈਂ ਲੈ ਰਹੀ ਹਾਂ ਜੀ ਬਾਹਾਂ ਦਾ। ਜਿੰਨੀ ਆਪਣੀ ਬਾਂਹ ਦੀ ਲੰਬਾਈ ਹੈ ਜੀ ਹਨਾ, ਬਾਂਹ ਦੀ ਲੰਬਾਈ ਤੋਂ ਆਪਾਂ ਦੋ ਇੰਚ ਐਕਸਟਰਾ ਰੱਖਾਂਗੇ। ਜਿਵੇਂ ਆਪਣੇ ਕੋਲੇ ਇੱਥੇ ਮੇਰੇ ਕੋਲੇ ਹੈਗੀ ਹੈ ਜੀ ਇੱਕੀ, ਸਾਢੇ ਇੱਕੀ ਇੰਚ ਲੰਬਾਈ ਤਿਆਰ ਹੈ ਜੀ ਬਾਂਹ ਦੀ, ਫੁੱਲ ਬਾਜੂ ਹੈ ਇਹ। ਫੁੱਲ ਬਾਜੂ ਦੀ ਤੇ ਮੈਂਨੇ ਉਸ ਤਰ੍ਹਾਂ ਉਸ ਦੇ ਅਕੋਰਡਿੰਗ ਦੋ ਇੰਚ ਐਕਸਟਰਾ ਰੱਖ ਕੇ ਜੀ ਸਾਢੇ ਤੇਈ ਇੰਚ ਆਪਾਂ ਰੱਖਿਆ ਹੋਇਆ। ਸਾਢੇ ਤੇਈ ਇੰਚ ਤੇ ਮੈਂਨੇ ਨਿਸ਼ਾਨ ਲਾ ਕੇ ਜੀ ਆਪਣੀ ਬਾਂਹ ਦੀ ਜਿਹੜੀ ਕਟਿੰਗ ਕਰ ਲੂੰਗੀ ਮੈਂ। ਦੇਖੋ ਜੀ, ਮੈਂਨੇ ਹੁਣ ਇਹ ਬਾਂਹ ਦੇ ਨਿਸ਼ਾਨ ਆਪਸ ਦੇ ਵਿੱਚ ਲਗਾ ਕੇ ਤੇ ਬਾਹਾਂ ਦੇ ਇਹ ਦੋਨੋਂ ਬਾਹਾਂ ਜਿਹੜੀਆਂ ਕੱਟ ਹੋ ਹੋ ਜਾਣਗੀਆਂ ਹੁਣ ਇਸ ਤਰ੍ਹਾਂ ਨਿਸ਼ਾਨਾਂ ਨੂੰ ਆਪਸ ਦੇ ਵਿੱਚ ਮਿਲਾ ਕੇ ਜੀ।
ਇਹ ਹੋ ਗਏ ਜੀ। ਇਹ ਆਪਣੇ ਕੋਲ ਜਿਹੜਾ ਬਚਿਆ ਕੱਪੜਾ ਜੀ, ਆਪਣੀ ਸਲਵਾਰ ਕੱਟਾਂਗੇ। ਬਾਕੀ ਮੇਰੀ ਵੀਡੀਓ ਦੇਖਣ ਲਈ ਧੰਨਵਾਦ ਜੀ।